ਤੋਂ ਬਾਈ ਮਣੀ ਹੈ, ਇਹਦੇ ਕੋਲੇ ਤਿੰਨ ਨਗ ਨੇਗੇ ਜ਼ਬਰਦਸਤ ਕੱਟੀਆਂ ਦੇ, ਤੇ ਇਹਨਾਂ ਦੀ ਸਾਰੀਆਂ ਦੀ ਡਿਟੇਲ ਦੇਣਾ, ਕਾਇ ਦੱਦ, ਕਿੰਨੇ ਕਿੰਨੇ ਚਿਰ ਦੀਆਂ, ਕਿੰਨੇ ਇੱਕ ਰੇਟ 'ਚ, ਕਿੰਨਾ ਮੁੱਲ, ਤੇ ਸਾਰੀ ਡਿਟੇਲ ਲੈ ਕੇ ਮੋਬਾਈਲ ਨੰਬਰ ਵੀ ਲੈ ਕੇ ਦੇਊਂਗਾ। ਤੇ ਇਹਦੀ ਗੱਲ ਕਰ ਵੀਰੇ, ਇਹਦੀ ਸੀਮਨ ਬਾਰੇ, ਕੋਈ ਨਸਲ ਬਾਰੇ ਦੱਸ ਕੇ।
ਬਾਈ ਇਹ ਚੌਦਾਂ ਸੱਤਰ ਦਸ ਦੀ ਕੱਟੀ ਹੈ ਜੀ, ਚਾਹੇ ਕੋਈ ਡੀਐਨ ਕਰਾ ਲਈ ਜੀ।
ਅੱਛਾ, ਤੇ ਕੀ ਉਮਰ ਕਿੰਨੀ ਦੀ ਹੋਊ ਇਹ?
ਹਾਂਜੀ ਹਾਂਜੀ। ਮੋਹਰਾ ਚੌਦਾਂ ਪੰਦਰਾਂ ਮਹੀਨੇ ਦੀ ਹੈ ਜੀ।
ਪਿਓਰ ਮੋਹਰਾ ਚ ਪੈਂਦੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੀਆਂ ਥਣੀਆਂ ਜਿਹੀਆਂ ਚੈੱਕ ਕਰਵਾ।
ਪਤਾ ਬਾਈ
ਹੂੰ, ਠੀਕ ਆ, ਸੋਹਣੀਆਂ ਬਣੀਆਂ ਹੋਈਆਂ। ਤੇ ਦੰਦ ਦੁੰਦ ਤਾਂ ਚੱਲ ਪਤਾ ਹੀ ਆ, ਖੀਰੀ ਹੋਈ ਹੈ, ਬੱਚਾ ਹੀ ਹੈ।
ਖੀਰੀ ਹੈ ਬਾਈ, ਬੱਚਾ ਹੈ ਤਾਂ।
ਤੇ ਕਿੰਨੀ ਡਿਮਾਂਡ ਆ ਇਹਦੀ ਹੁਣ ਪੈਸੇ?
ਇਹਦਾ ਬੱਤੀ ਹਜ਼ਾਰ ਰੁਪਏ ਮੁੱਲ ਕਰ।
ਮੌਕੇ ਤੇ ਥੋੜਾ ਬਹੁਤਾ।
ਕੋਈ ਵੀਡੀਓ ਦੇਖ ਕੇ ਉਹ ਬੰਦਾ ਕਰ ਦਾਂਗੇ ਅੰਕਲ, ਹਜ਼ਾਰ ਰੁਪਏ ਹੋਰ ਛੱਡ ਦਾਂਗੇ।
ਅੱਛਾ, ਬੱਤੀ ਹਜ਼ਾਰ ਰੁਪਇਆ, ਠੀਕ ਆ।
ਹਾਂਜੀ ਹਾਂਜੀ।
ਤੇ ਚੱਲ ਉਹ ਨਗ ਦਿਖਾ ਫੜੀ ਮੁੰਡਿਆਂ ਨੂੰ ਓਏ। ਤੇ ਆਹ ਬੂਰੀਆਂ ਨੇ ਬਈ ਦੋ ਜੋੜਾ, ਤੇ ਇੱਕ ਵਾਰੀ ਇਹਨਾਂ ਦਾ ਮੈਂ ਫੇਸ ਚੈੱਕ ਕਰਵਾ ਦਿਆਂ ਬੂਰੀਆਂ ਕੱਟੀਆਂ ਦਾ। ਬੜੀਆਂ ਸ਼ੌਂਕ ਨਾਲ ਕਿਸੇ ਦੀਆਂ ਪਾਲੀਆਂ ਹੋਈਆਂ, ਜ਼ਬਰਦਸਤ ਨੇ, ਸਰੀਰ ਸਰੂਰ ਚੰਗੇ ਬਣੇ ਹੋਏ ਆਏ, ਨਹੀਂ ਹੈਗਾ ਵੀ ਉਹ ਕਿਵੇਂ ਪੱਕੜ ਜੀਆਂ ਹੋ ਜਾਂਦੀਆਂ, ਪਕਰੋੜ ਜੀਆਂ ਨਹੀਂ, ਕੱਚੇ ਸਰੀਰ ਦੀਆਂ ਨੇ ਕੱਟੀਆਂ ਦੋਨੇ। ਲੈ ਤੋਰੀ ਸੋਹਣਾ ਓਏ। ਇਹ ਆ ਲਓ ਜੀ, ਇੱਕ ਵਾਰ ਮੈਂ ਇਹਦੀਆਂ ਥਣਵੀਆਂ ਬੜੀਆਂ ਵਧੀਆ ਸੋਹਣੀਆਂ ਬਣਾਈਆਂ ਹੋਈਆਂ ਨੇਗੀਆਂ, ਛੋਟੀਆਂ ਛੋਟੀਆਂ। ਆ ਕਰਕੇ ਜੇ ਦਿਖਾਈ ਪਰ ਮਾੜਾ ਜਿਹਾ। ਆ ਲਓ ਜੀ, ਇਹ ਆ ਲਓ ਜੀ, ਸੋਹਣੀਆਂ ਥਣੀਆਂ ਬਣੀਆਂ ਹੋਈਆਂ ਨੇਗੀਆਂ, ਝੋਲੀ ਵਧੀਆ ਬਣੀ ਹੋਈ ਆ ਕੱਟੀ ਦੀ। ਇਹਦੀ ਕੀ ਡਿਮਾਂਡ ਕਰਦੇ?
ਇਹ ਅੰਕਲ ਜੋੜਾ ਹੀ ਹੈ ਜੀ।
ਜੋੜਾ ਇੱਕ ਆਹ ਵਾਲੀ।
ਹਾਂਜੀ ਹਾਂਜੀ।
ਹਾਂ, ਕਿੰਨੇ ਪੈਸਿਆਂ ਦਾ?
ਇੱਕ ਲੱਖ ਪੰਜ ਹਜ਼ਾਰ ਦਾ ਦੇ ਦਾਂਗੇ।
ਇੱਕ ਲੱਖ ਪੰਜ ਹਜ਼ਾਰ ਦਾ ਮੌਕੇ ਤੇ।
ਹੋ ਜੂਗਾ ਜੀ ਮਾਨਤਾਨ।
ਮੋਬਾਈਲ ਨੰਬਰ
ਅਠਾਸੀ ਸੱਤ ਇੱਕੀ ਛਿਆਹਠ ਤਿੰਨ ਅੱਸੀ ਜੀ।
ਦੁਬਾਰੇ ਫਿਰ ਬੋਲਿਓ।
ਅਠਾਸੀ ਸੱਤ ਇੱਕੀ ਛਿਆਹਠ ਤਿੰਨ ਅੱਸੀ ਜੀ।
ਪਿੰਡ ਕਿਹੜਾ?
ਜੌਲਾਂ ਜੀ, ਰਾਏਕੋਟ ਕੋਲ।
ਰਾਏਕੋਟ ਕੋਲੇ ਪਿੰਡ ਹੈ। ਇਹ ਆਹ ਨਗ ਨੇ ਕਿ ਬਾਈ ਇਹਦੇ ਕੋਲੇ ਤਿੰਨ, ਸੰਪਰਕ ਕਰ ਲਿਓ। ਮੋਬਾਈਲ ਨੰਬਰ ਬੋਲਤਾ, ਇਹ ਵੀ ਦਿਖਾ ਦਿਆਂ। ਕਾਟੂ ਚ ਨੇ ਗੀਆਂ। ਜੇ ਕੋਈ ਬੰਦਾ ਘਰੇ ਰੱਖੇ ਤਾਂ ਇਹ ਦੋ ਢਾਈ ਸਾਲਾਂ ਦੇ ਵਿੱਚ ਮੱਝ ਬਣ ਜਾਂਦੀ ਹੈ, ਪਰ ਹੁਣ ਕੱਖ ਪਾਉਣ ਦਾ ਮਾਰਾ ਹਰੇਕ ਇਹਨਾਂ ਨੂੰ ਫੜਾ ਜਾਂਦਾ ਤੇ ਇਹ ਇੱਥੇ ਲੈ ਆਉਂਦੇ ਆ। ਜੇ ਕੋਈ ਇਹਨਾਂ ਚੋਂ ਕਰਮ ਵਾਲਾ ਆ ਕੇ ਖਰੀਦ ਕੇ ਲੈ ਜੇ ਤਾਂ ਠੀਕ ਹੈ, ਤੇ ਇਹਨਾਂ ਦੀ ਫਿਰ ਹੱਥ ਨੇ ਜਾਂਦੀਆਂ ਹੋਈਆਂ ਉਹ ਸਾਹਮਣੇ ਵਾਲੇ ਕੈਂਟਰਾਂ 'ਚ ਚੜਾ ਦਿੰਦੇ ਆ।
ਬਾਈ ਤੁਹਾਡਾ ਮਾਣ ਹੀ ਆ, ਮੇਰੀ ਗੱਲ ਸੁਣ, ਇਹਦੇ ਵਿੱਚ ਇਹ ਬਹੁਤ ਚੰਗੀ ਗਾਂ ਵੀ ਗਾਹਾਂ ਲੱਖ ਰੁਪਏ ਦੀ ਆ।
ਤੇ ਆ ਲੈ ਗੇੜਾ ਮਾਰ ਲਿਆ ਕਰੋ ਮੰਡੀਆਂ ਤੇ ਭਰਾਵੋ। ਤੇ ਆਹ ਦੇਖੋ ਕਿੰਨਾ ਸੁਨੱਖਾ ਮਾਲ ਹੈ। ਇਹ ਮੇਰਾ ਦਿਖਾਉਣ ਦਾ ਮਤਲਬ ਇਹੀ ਹੁੰਦਾ। ਤੇ ਆਹ ਮੱਝ ਦੇ ਥੱਲੇ ਦੁੱਧ ਵੀ ਹੈਗਾ। ਤੇ ਆਹ ਲਓ ਜੀ, ਕੁਛ ਚਿਰ ਦੀ ਸੂਈ ਆ। ਉਹ ਮਗਰ ਨਿੱਕਾ ਜਿਹਾ ਜਾਨਵਰ ਆ ਇਹਦੇ। ਆਹ ਸੀ।
ਹੈਲੋ।
ਕਿੰਨੇ ਚਿਰ ਦੀ ਹੈ ਕੱਟੀ?
ਸਾਲ ਤੋਂ ਉੱਤੇ ਹੋ ਗਈ ਜੀ।
ਸਾਲ ਤੋਂ ਉੱਤੇ। ਤੇ ਕੀ ਰੇਟ ਹੈ ਇਹਦਾ?
ਤੀਹ ਹਜ਼ਾਰ ਜੀ।
ਤੀਹ ਹਜ਼ਾਰ ਮੌਕੇ ਤੇ।
ਮੌਕੇ ਤੇ ਮਾਨਤਾਨ ਕਰ ਦਿਆਂਗੇ ਜੀ।
ਅੱਛਾ, ਠੀਕ ਹੈ। ਕੋਈ ਸੀਮਨ ਬਾਰੇ ਪਤਾ?
ਨਹੀਂ ਜੀ, ਆਪਾਂ ਨੂੰ
ਸੀਮਨ ਬਾਰੇ ਨਹੀਂ ਪਤਾ। ਠੀਕ ਹੈ, ਮੋਬਾਈਲ ਨੰਬਰ ਬੋਲ ਦੇ, ਮੋਬਾਈਲ ਨੰਬਰ
ਬਾਹਠ ਅੱਠ ਸੌ ਛੇ ਜ਼ੀਰੋ ਪੰਦਰਾਂ ਸੋਲਾਂ, ਬਾਹਠ ਅੱਠ ਸੌ ਛੇ ਜ਼ੀਰੋ ਪੰਦਰਾਂ ਸੋਲਾਂ।
ਇੱਕ ਵਾਰੀ ਫਿਰ ਬੋਲੋ। ਠੀਕ ਹੈ, ਬਾਈ ਨਾਲ ਸੰਪਰਕ ਕਰ ਲਿਓ। ਹੋਰ ਦਿਖਾਉਂਦੇ ਆ।
ਕੀ ਖਿਆਲ ਹੈ? ਦੇਖੋ ਵੀ ਝੋਟੀ ਕਿੰਨੀ ਸੁਨੱਖੀ ਤੇ ਆਹ ਮੱਝ। ਕਰੀਏ ਫਿਰ ਗੱਲ, ਇੱਧਰ ਜਾ ਕੇ ਦਿਖਾਉਂਦੇ ਆ। ਕਰਮ ਵਾਲੀ ਪਸ਼ਮੀ ਖੜੀ ਆ। ਆ ਲਓ ਜੀ, ਕਿੰਨੀਆਂ ਸੁਨੱਖੀਆਂ ਨੇ ਜੀ ਕਰਮ ਵਾਲੀਆਂ। ਆਹ ਸਾਰੀ ਦੂਜੇ ਤੀਜੇ ਸੂਈ ਆ ਮੱਝ। ਕੁਝ ਹੋ ਖੜੀਆਂ ਕਿੰਨੀਆਂ ਜ਼ਬਰਦਸਤ ਐ। ਬਾਈ, ਕੀ ਨਾਂ ਆਪਣਾ? ਪਹਿਲਾਂ ਇਹ ਨਾਂ ਦੱਸ।
ਸੁਖਚੈਨ ਸਿੰਘ ਹੈ ਜੀ।
ਸੁਖਚੈਨ, ਪਿੰਡ ਕਿਹੜਾ?
ਭੈਣੀ ਬਾਗਾ ਜੀ, ਜ਼ਿਲ੍ਹਾ ਮਾਨਸਾ।
ਭੈਣੀ ਬਾਗਾ, ਜ਼ਿਲ੍ਹਾ ਮਾਨਸਾ। ਲੈ ਵੀਰੇ, ਕੱਟੀਆਂ ਦਿਖਾਉਂਦੇ ਆ ਤੁਹਾਨੂੰ। ਕੈ ਕੱਟੀਆਂ ਨੇ?
ਅੱਠ ਨਗ ਨਹੀਂ ਜੀ।
ਅੱਠ ਨਗ। ਕਿਤੇ ਕਿੰਨੇ ਕਿੰਨੇ ਚਿਰ ਦੇ ਆ?
ਆਹ ਸਾਲ ਦੇ ਲਗਭਗ ਨਹੀਂ ਸਾਰੀਆਂ, ਕੋਈ ਅੱਠ ਕੁ ਮਹੀਨਿਆਂ ਦੀ, ਜਿਵੇਂ ਅੱਠ ਮਹੀਨਿਆਂ ਦੀ ਆ।
ਅੱਛਾ, ਆਹ ਅੱਠ ਮਹੀਨਿਆਂ ਦੀ ਹੈ।
ਹਾਂ ਜੀ।
ਇਹ ਅੱਠ ਮਹੀਨਿਆਂ ਦੀ ਦਾ ਕਿੰਨਾ ਰੇਟ ਕਰਦਾ?
ਇਹਦਾ ਤੇਈ ਹਜ਼ਾਰ ਹੈ ਜੀ।
ਤੇਈ ਹਜ਼ਾਰ ਰੁਪਿਆ। ਤੇ ਕਿੰਨੇ ਅੱਠ ਮਹੀਨਿਆਂ ਦੀ ਤੇ ਤੇਈ ਹਜ਼ਾਰ ਰੁਪਿਆ।
ਹਾਂਜੀ।
ਤੇ ਆਹ ਦੂਜਾ ਨਗ?
ਆਹ ਸਾਲ ਸਾਲ ਦੀਆਂ ਨੇ ਜੀ।
ਇਹ ਦੋਨੇ ਸਾਲ ਸਾਲ ਦੀਆਂ।
ਹਾਂਜੀ।
ਇਹਨਾਂ ਦਾ ਕੀ ਰੇਟ ਹੈ?
ਇਹਨਾਂ ਤੀਹ ਤੀਹ ਹਜ਼ਾਰ ਹੈ ਜੀ।
ਇਹਨਾਂ ਦਾ ਤੀਹ ਤੀਹ ਹਜ਼ਾਰ।
ਹਾਂਜੀ।
ਠੀਕ ਆ, ਆ ਜਾ। ਆ ਵੀਰੇ, ਤੀਹ ਤੀਹ ਹਜ਼ਾਰ ਰੁਪਏ ਦੀਆਂ ਕੱਟੀਆਂ ਛੋਟੀਆਂ ਛੋਟੀਆਂ ਨੇਗੀਆਂ। ਤੇ ਆਹ ਵਾਲੀਆਂ ਆਹ ਕਹਿ ਨਗ, ਪੰਜ ਨਗ ਨੇ।
ਆਹ ਪੰਜ ਨਗ ਨੇ ਜੀ, ਇਹਨਾਂ ਦਾ ਤੇਈ ਤੇਈ ਹਜ਼ਾਰ ਹੈ ਜੀ।
ਹਾਂ, ਇਹਨਾਂ ਦਾ ਤੇਈ ਤੇਈ ਹਜ਼ਾਰ ਰੁਪਇਆ।
ਹਾਂਜੀ।
ਹੂੰ ਤੇ ਮੋਬਾਈਲ ਨੰਬਰ ਕੀ ਹੈ ਤੁਹਾਡਾ?
ਬਿਆਸੀ ਅੱਠ ਅਠਤਾਲੀ ਜੀ, ਸਤਵੰਜਾ ਛੇ ਸੋਲਾਂ ਜੀ।
ਹਾਂ, ਇੱਕ ਵਾਰੀ ਫਿਰ ਬੋਲੀ।
ਬਿਆਸੀ ਅੱਠ ਅਠਤਾਲੀ ਜੀ, ਸਤਵੰਜਾ ਛੇ ਸੋਲਾਂ ਜੀ।
ਤੇ ਰੱਖਦਾ ਇੰਨੇ ਜਾਨਵਰ ਲਿਆ ਕੇ ਘਰਾਂ ਚੋਂ, ਕਦੋਂ ਕੋਈ ਆਵੇ ਘਰੇ ਤੇ ਕੱਟੀ ਮਿਲੂਗੀ?
ਹਾਂਜੀ। ਹਾਂਜੀ।
ਅੱਛਾ, ਠੀਕ ਹੈ। ਕੋਈ ਲੀਲੀ ਰਾਵੀ ਚ ਵੀ ਹੁੰਦੀਆਂ?
ਨਾ ਜੀ, ਆਪਾਂ ਆਹੀ ਲਿਆਉਣੇ ਜੀ।
ਆਮ ਹੀ। ਅੱਛਾ, ਤੇ ਆ ਲਓ ਜੀ, ਬਾਈ ਨਾਲ ਸੰਪਰਕ ਕਰ ਲਿਓ, ਮੋਬਾਈਲ ਨੰਬਰ ਬੋਲਤਾ। ਤੇ ਇਹਨਾਂ ਦੀ ਫਿਰ ਕੱਟ ਉੱਚ ਜਾਂਦੀਆਂ ਜਾਂ ਪੁੰਨ ਹੋ ਜਾਂਦਾ, ਤੁਸੀਂ ਲੈ ਜਾ ਕਰੋ ਇਹੋ ਜਿਹੀਆਂ ਚੀਜ਼ਾਂ ਨੂੰ। ਤੇ ਕੱਟ ਚ ਤੇ ਕਿੰਨੇ ਚਿਰ ਦੀ ਸੂਈ ਆ ਸਜਣਾ ਇਹ?
ਦੋ ਢਾਈ ਮਹੀਨੇ
ਦੋ ਢਾਈ ਮਹੀਨਿਆਂ ਦੀ। ਤੇ ਦੁੱਧ ਕਿੰਨੇ ਲੀਟਰ ਹੈ?
ਸੱਤ ਕਿਲੋ
ਤੇ ਇੱਕ ਵਾਰੀ ਸਮਰ ਬੋਲ ਹਟੀ,
ਤੇਰਾਂ। ਹਾਂ, ਇੱਕ ਵਾਰੀ ਬੋਲੀ ਕਰਾਈ ਨਹੀਂ ਗਈ।
ਇੱਕ ਵਾਰੀ ਬੋਲੀ ਹੈ, ਕਰਾਈ ਨਹੀਂ।
ਹਾਂ, ਅੱਜ ਵਿਆਹ ਛੱਡ
ਵਿਆਹ 'ਚ ਵਿਆਹ 'ਚ ਉਲਝ ਗਏ, ਕਰਾਈ ਨਹੀਂ ਗਈ। ਹੁਣ ਕਿੰਨੇ ਪੈਸੇ ਮੰਗਦਾ? ਜਾ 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 ਸੱਠ ਹਜ਼ਾਰ।
ਸੱਠ ਹਜ਼ਾਰ
ਤੇ ਮੌਕੇ ਤੇ
ਮੌਕੇ ਤੇ ਕਰ ਦਾਂਗੇ ਮਾਨ ਤਾਂ।
ਦੁੱਧ ਕਿੰਨਾ?
ਸੱਤ ਕਿਲੋ ਦੇ ਤੋਂ
ਸੱਤ ਕੁ ਕਿਲੋ ਹੈਗਾ। ਤੇ ਸੂਈ ਨੂੰ ਕਿੰਨਾ ਚਿਰ ਹੋਇਆ?
ਦੋ ਢਾਈ ਮਹੀਨੇ ਦੀ ਆ।
ਦੋ ਢਾਈ ਮਹੀਨੇ। ਤੇ ਪਿੰਡ ਕਿਹੜਾ ਆਪਣਾ? ਫੂਲ। ਮੋਬਾਈਲ ਨੰਬਰ ਤੁਹਾਡਾ?
ਵੀਡੀਓ ਬਣਾਈ ਜਾਂਦਾ,
ਹਾਂ ਹਾਂ,
ਵੀਡੀਓ ਬਣਾਉਣ ਨੂੰ ਕੀ ਸੀ ਸਾਡਾ
ਉਹ ਬਣਾ ਆਪਣੇ ਵਿਕ ਜੂ ਤੇਰੀ।
ਉਹ ਵਿਕਣਾ ਕਿਹੜੀ ਆ।
ਉਹ ਨੰਬਰ ਬੋਲ, ਕੁਛ ਨਹੀਂ ਹੁੰਦਾ।
ਚੁਹੱਤਰ ਨੌ ਸੌ ਚਾਰ ਤੇ ਸੈਂਤੀ ਜ਼ੀਰੋ ਤਿੰਨ ਸੌ ਸੱਤੀ।
ਹਾਂ, ਇੱਕ ਵਾਰੀ ਫਿਰ ਬੋਲੀ।
ਚੁਹੱਤਰ ਤੇ ਨੌ ਚਾਰ ਸੌ ਨੌ
ਹਾਂ, ਚੁਹੱਤਰ ਚਾਰ ਸੌ ਨੌ, ਹਾਂ,
ਨੌ ਸੈਂਤੀ ਤਿੰਨ ਸੌ ਸੱਤੀ
ਸੈਂਤੀ ਤਿੰਨ ਸੌ ਛੱਤੀ।
ਸੱਤੀ।
ਲੈ ਬਾਈ, ਸੰਪਰਕ ਕਰ ਲਿਓ ਕਿਸੇ ਬਾਈ ਨੂੰ ਲੋੜ ਹੋਵੇ ਤਾਂ। ਆ ਲਓ, ਜਾਇਜ਼ ਜਿਹਾ ਮੁੱਲ। ਕੱਟੀ ਇੱਕ ਸਿੰਗਾ ਸੁੰਗ ਦਿਖਾ ਦਿਆਂ, ਬਹੁਤ ਸੁਨੱਖੀ ਬਣਨ ਵਾਲੀ ਹੈ। ਪੁੱਛਾਂਗੇ ਬਾਈ ਤੋਂ ਡਿਟੇਲ ਇਹਦੀ, ਕਿੰਨੇ ਮਹੀਨੇ ਦੀ ਆ, ਕਿੰਨੇ ਮਹੀਨਿਆਂ ਦੀ ਆ ਸੱਜਣਾ ਇਹ? ਹੂੰ ਵੀਹ ਮਹੀਨਿਆਂ ਦੀ।
ਵੀਹ ਮਹੀਨੇ ਦੀ ਹੈ ਜੀ। ਹਾਂਜੀ।
ਅੱਛਾ, ਕੇਰਾਂ ਹੀਟ ਚ ਆ ਚੁੱਕੀ?
ਹਾਂਜੀ, ਹੀਟ ਚ ਆ ਗਈ।
ਅੱਛਾ, ਤੇ ਦਿਖਾ ਦੀ ਇੱਕ ਵਾਰੀ। ਇਹ ਆ ਲਓ ਜੀ, ਵੀਹ ਮਹੀਨਿਆਂ ਦੀ। ਤੇ ਇਹਦੀ ਮਾਂ ਦਾ ਕੀ ਰਿਕਾਰਡ ਹੈ ਦੁੱਧ ਦਾ?
ਇਹਦੀ ਮਾਂ ਦਾ ਸਤਾਰਾਂ ਕਿਲੋ ਦਾ ਜੀ।
ਸਤਾਰਾਂ ਲੀਟਰ ਦਾ।
ਹਾਂਜੀ।
ਪਿੰਡ ਕਿਹੜਾ ਆਪਣਾ?
ਮਾੜੀ ਆ ਜੀ।
ਮਾੜੀ।
ਹਾਂਜੀ।
ਤੇ ਮੋਬਾਈਲ ਨੰਬਰ
ਮੋਬਾਈਲ ਨੰਬਰ ਬਾਹਠ ਅੱਠ ਸੌ ਤੀਹ ਪਚਵੰਜਾ ਚਾਰ ਸੌ ਸੈਂਤੀ ਜੀ।
ਇੱਕ ਵਾਰੀ ਫਿਰ ਬੋਲੀ।
ਬਾਹਠ ਅੱਠ ਸੌ ਤੀਹ ਪਚਵੰਜਾ ਚਾਰ ਸੌ ਸੈਂਤੀ।
ਕਿੰਨੇ ਪੈਸੇ ਦੀ ਛੱਡੇਗਾ? ਜੈ ਜੈ ਵੀ ਇਹ ਤੋਂ ਬਾਅਦ ਫੋਨ ਨਾ ਲਾਇਓ।
ਮੌਕੇ 'ਤੇ ਕਰ ਲਾਂਗੇ ਜੀ, ਕੋਈ ਨਹੀਂ ਫੋਨ।
ਮੌਕੇ ਤੇ ਮੋਟਾ ਸਾਹਿਬ।
ਹਾਂਜੀ। ਮੌਕੇ 'ਤੇ ਬਾ ਹੋ ਜਾਂਗੇ ਜੀ, ਜੇ ਮੈਂ ਮੁੱਲ ਲਾਊ ਨਾ ਜੀ ਅਗਲਾ।
ਠੀਕ ਹੈ, ਲੈ ਬਾਈ ਨਾਲ ਸੰਪਰਕ ਕਰ ਲਿਓ, ਮੌਕੇ ਤੇ ਕਰ ਲਾਂਗੇ ਕਹਿੰਦਾ, ਬਾਈ ਨੂੰ ਫੋਨ ਲਾ ਲਿਓ।